ਲਓ ਜੀ, ਬੇਸਣ ਦੇ ਬਹੁਤ ਹੀ ਟੇਸਟੀ ਲੱਡੂ, ਜੋ ਕਿ ਸਿਰਫ ਅੱਧੀ ਕੌਲੀ ਦੁੱਧ ਨਾਲ, ਬਿਨਾਂ ਚਾਸ਼ਨੀ ਤੋਂ, ਬਿਨਾਂ ਮਾਵੇ ਤੋਂ, ਬਿਨਾਂ ਮਿਲਕ ਪਾਊਡਰ ਤੋਂ, ਬਹੁਤ ਹੀ ਸੌਖੇ ਆਸਾਨ ਤਰੀਕੇ ਦੇ ਨਾਲ ਬਣਾਏ ਆ ਜੀ। ਤੇ ਬਣ ਕੇ ਵੀ ਇੰਨੇ ਟੇਸਟੀ ਤਿਆਰ ਹੋਏ ਆ ਕਿ ਹਰ ਕੋਈ ਇਸ ਨੂੰ ਖਾ ਸਕਦਾ ਆ। ਕੋਈ ਚਾਸ਼ਨੀ ਬਣਾਉਣ ਦਾ ਝੰਜਟ ਨਹੀਂ। ਤੁਸੀਂ ਵੀ ਬਣਾਓ ਤੇ ਬਣਾ ਕੇ ਖਾਓ ਤੇ ਸਭ ਨੂੰ ਖਿਲਾਓ, ਇੰਜੋਏ ਕਰੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ। ਅੱਜ ਮੈਂ ਬਣਾ ਰਹੀ ਹਾਂ ਜੀ ਬੇਸਣ ਦੇ ਲੱਡੂ, ਜੋ ਕਿ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਸਿਰਫ ਅੱਧੀ ਕੌਲੀ ਦੁੱਧ ਦੇ ਨਾਲ, ਮੰਨ ਕੇ ਚੱਲੋ ਕਿ ਚਾਰ ਤੋਂ ਪੰਜ ਚਮਚ ਇਹਦੇ ਦੁੱਧ ਪੈਣਾ ਆ, ਤੇ ਬਹੁਤ ਹੀ ਟੇਸਟੀ ਬਿਨਾਂ ਖੋਏ ਤੋਂ ਬਣਾ ਕੇ ਤਿਆਰ ਕਰਨੇ ਆ ਜੀ। ਇਹ ਮੈਂ ਲਿਆ ਇੱਕ ਕੌਲੀ ਬੇਸਣ। ਨਾਪ ਵਾਸਤੇ ਤੁਸੀਂ ਇੱਕੋ ਹੀ ਭਾਂਡਾ ਰੱਖਣਾ ਜੀ। ਜਿਵੇਂ ਕਿ ਮੈਂ ਇੱਕ ਕੌਲੀ ਲਈ ਆ ਬੇਸਣ ਦੀ, ਤੇ ਇਸ ਨੂੰ ਤੁਸੀਂ ਇਸ ਤਰ੍ਹਾਂ ਛਾਣ ਲੈਣਾ ਆ, ਕਿਉਂਕਿ ਛਾਨਣ ਦੇ ਨਾਲ ਜਿਹੜਾ ਆ ਬੇਸਣ ਆ ਬਹੁਤ ਵਧੀਆ ਹੋ ਜਾਂਦਾ ਆ, ਸਾਫ ਸੁਥਰਾ। ਕੋਈ ਇਹਦੇ ਵਿੱਚ ਕਿਕ ਕਿਰਕ ਹੋਵੇ ਜਾਂ ਕੋਈ ਵੀ ਹੋਵੇ, ਕੋਈ ਦਾਲ ਦਾ ਦਾਣਾ ਰਹਿ ਜਾਂਦਾ ਆ, ਤੇ ਉਹ ਵੀ ਸਾਰਾ ਚੰਗੀ ਤਰ੍ਹਾਂ ਛਾਣ ਹੋ ਜਾਂਦਾ। ਦੇਖੋ, ਇਸ ਤਰ੍ਹਾਂ ਸਾਰੇ ਬੇਸਣ ਨੂੰ ਚੰਗੀ ਤਰ੍ਹਾਂ ਛਾਣ ਲਓ, ਤੇ ਜੇਕਰ ਪੈਕਟ ਵਿੱਚ ਵੀ ਆਉਂਦਾ ਤਾਂ ਵੀ ਤੁਸੀਂ ਛਾਣ ਲਿਆ ਕਰੋ ਜੀ, ਬਹੁਤ ਵਧੀਆ ਛਾਨਣਾ ਠੀਕ ਰਹਿੰਦਾ ਆ। ਦੇਖੋ, ਇਸ ਤਰ੍ਹਾਂ ਸਾਰਾ ਬੇਸਣ ਛਾਣ ਲਿਆ, ਬਿਲਕੁਲ ਹਲਕਾ ਫਲੱਫੀ ਜਿਹਾ ਹੋ ਗਿਆ, ਦੇਖੋ ਕਿੰਨਾ ਵਧੀਆ। ਇਹ ਇੱਕ ਕੌਲੀ ਲਈ ਆ, ਤੇ ਇਹ ਦੇਖੋ ਜੀ, ਇਹ ਹੈਗੀ ਆ ਅੱਧੀ ਕੌਲੀ ਖੰਡ ਦੀ, ਮੋਟੀ ਖੰਡ ਆ, ਮੈਂ ਤੁਹਾਨੂੰ ਦਿਖਾ ਰਹੀ ਆ। ਤੇ ਤੁਸੀਂ ਚਾਹੋ ਤਾਂ ਤੁਸੀਂ ਖੰਡ ਜ਼ਿਆਦਾ ਵੀ ਲੈ ਸਕਦੇ ਆ, ਮੈਂ ਬਸ ਇੰਨੀ ਕੁ ਲੈਣੀ ਆ ਕਿਉਂਕਿ ਅਸੀਂ ਮਿੱਠਾ ਘੱਟ ਖਾਂਦੇ ਆ। ਜੇ ਤੁਸੀਂ ਜ਼ਿਆਦਾ ਖਾਂਦੇ, ਜ਼ਿਆਦਾ ਲੈ ਸਕਦੇ ਆ, ਘੱਟ ਖਾਂਦੇ ਤਾਂ ਘੱਟ ਲੈ ਲਓ। ਤੇ ਇਹਦੇ ਵਿੱਚ ਤਿੰਨ ਛੋਟੀਆਂ ਇਲਾਇਚੀਆਂ ਮੈਂ ਲਈਆਂ, ਇਹ ਵੀ ਪੀਸ ਲਈਆਂ। ਦੇਖੋ, ਇਸ ਤਰ੍ਹਾਂ ਬਿਲਕੁਲ ਇਹਨਾਂ ਨੂੰ ਬਰੀਕ ਪਾਊਡਰ ਬਣਾ ਲੈਣਾ ਆ, ਆ ਦੇਖ ਸਕਦੇ ਹੋ ਤੁਸੀਂ। ਤੇ ਇਹ ਵੀ ਮੈਂ ਪੀਸ ਕੇ ਇਹ ਰੱਖ ਲਿਆ ਆ। ਅਗਰ ਤੁਹਾਡੇ ਕੋਲ ਇੱਕ ਕੌਲੀ ਬੇਸਣ ਦੀ, ਅੱਧੀ ਕੌਲੀ ਖੰਡ ਦੀ ਲੈ ਲਓ, ਜਾਂ ਫਿਰ ਤੁਸੀਂ ਪੌਣੀ ਕੁ ਕੌਲੀ ਖੰਡ ਦੀ ਲੈ ਲਓ। ਪੀਸਣ ਦੇ ਨਾਲ ਥੋੜ੍ਹੀ ਜਿਹੀ ਜ਼ਿਆਦਾ ਲੱਗਦੀ ਆ, ਤੇ ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਮਿੱਠਾ ਜੋ ਵੀ ਤੁਸੀਂ ਪਾਉਣਾ ਆ ਤੁਸੀਂ ਲੈ ਸਕਦੇ ਆ। ਪੀਸੀ ਹੋਈ ਖੰਡ ਦੇ ਨਾਲ ਇਹ ਹੁੰਦਾ ਕਿ ਸਾਨੂੰ ਚਾਸ਼ਨੀ ਬਣਾਉਣ ਦਾ ਕੋਈ ਝੰਜਟ ਨਹੀਂ ਹੁੰਦਾ। ਕਈ ਵਾਰ ਚਾਸ਼ਨੀ ਜ਼ਿਆਦਾ ਥਿੱਕ ਹੋ ਜਾਂਦੀ ਆ, ਕਈ ਵਾਰ ਪਤਲੀ ਰਹਿ ਜਾਂਦੀ ਹੈ, ਇਸ ਕਰਕੇ ਬਹੁਤ ਪ੍ਰੋਬਲਮ ਆਉਂਦੀ ਆ। ਬਹੁਤ ਸੌਖੇ ਤਰੀਕੇ ਦੇ ਨਾਲ ਮੈਂ ਇਹ ਲੱਡੂ ਬਣਾ ਕੇ ਤੁਹਾਨੂੰ ਦਿਖਾ ਰਹੀ ਹਾਂ। ਗੈਸ ਦੀ ਫਲੇਮ ਕਰ ਲਈ ਜੀ ਔਨ, ਉੱਪਰ ਰੱਖਤਾ ਇੱਕ ਪੈਨ। ਪੈਨ ਜਿਹੜਾ ਰੱਖਣਾ ਥੋੜ੍ਹਾ ਮੋਟੇ ਤਲੇ ਦਾ ਰੱਖਣਾ ਆ। ਤੁਸੀਂ ਚਾਹੋ ਤਾਂ ਨੋਨ ਸਟਿਕ ਲੈ ਸਕਦੇ ਆ, ਮੇਰੇ ਕੋਲ ਨੋਨ ਸਟਿਕ ਸੀ। ਤੁਸੀਂ ਚਾਹੋ ਤਾਂ ਇਹ ਦੂਜੀ ਕੜਾਹੀ ਵੀ ਲੈ ਸਕਦੇ ਆ ਲੋਹੇ ਦੀ। ਸੋ ਜੀ ਆਹ ਦੇਖੋ, ਘਿਓ ਜਿਹੜਾ ਹੈ, ਕਿਉਂਕਿ ਮੈਂ ਮੈਲਟ ਕਰਕੇ ਪਾਇਆ ਆ, ਤੇ ਇਹ ਹੈਗੀ ਆ ਅੱਧੀ ਕੁ ਕੌਲੀ ਦੁੱਧ ਦੀ। ਮੈਲਟ ਕਰਕੇ ਘਿਓ ਇਸ ਕਰਕੇ ਪਾਇਆ ਕਿਉਂਕਿ ਜਿਹੜਾ ਸਾਨੂੰ ਨਾਪ ਦਾ ਜਿਹੜਾ ਅੰਦਾਜ਼ਾ ਹੁੰਦਾ ਸਹੀ ਹੋ ਜਾਂਦਾ ਆ। ਮੈਂ ਇੱਕ ਕੌਲੀ ਬੇਸਣ ਦੀ ਤੇ ਅੱਧੀ ਕੌਲੀ ਘਿਓ ਦੀ ਲਈ ਆ। ਦੇਸੀ ਘਿਓ ਲਿਓ ਜੀ, ਬਹੁਤ ਟੇਸਟੀ ਬਣਦਾ ਆ। ਅਗਰ ਤੁਸੀਂ ਦੇਸੀ ਘਿਓ ਨਹੀਂ ਲੈਣਾ ਚਾਹੁੰਦੇ, ਤੁਸੀਂ ਬਨਸਪਤੀ ਵੀ ਲੈ ਸਕਦੇ ਆ।
ਪਰ ਦੇਸੀ ਘਿਓ 'ਚ ਇਹ ਲੱਡੂ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ ਜੀ। ਖਾਣਾ ਚੰਗਾ ਖਾਓ, ਵਧੀਆ ਖਾਓ, ਥੋੜ੍ਹਾ ਖਾਓ, ਪਰ ਸ਼ੁੱਧ ਖਾਓ ਜੀ। ਸੋ ਇਸ ਤਰ੍ਹਾਂ ਬੇਸਣ ਨੂੰ ਘਿਓ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਲਗਾਤਾਰ ਹਿਲਾਉਂਦੇ ਜਾਣਾ ਅਤੇ ਆਹ ਦੇਖੋ, ਤੁਹਾਨੂੰ ਮੈਂ ਗੈਸ ਦੀ ਫਲੇਮ ਦਿਖਾ ਰਹੀ ਹਾਂ, ਬਿਲਕੁਲ ਇਹ ਲੋ ਕਰ ਦੇਣੀ ਆ। ਲੋ ਫਲੇਮ 'ਤੇ ਬਿਲਕੁਲ ਹੌਲੀ ਭੁੰਨਣਾ ਆ। ਟਾਈਮ ਬੇਸ਼ੱਕ ਜ਼ਿਆਦਾ ਲੱਗਦਾ, ਪਰ ਇਹਨੂੰ ਤੁਸੀਂ ਬੜੇ ਪੇਸ਼ੈਂਸ ਦੇ ਨਾਲ ਬੇਸਣ ਨੂੰ ਭੁੰਨਣਾ ਆ। ਜਿਵੇਂ ਜਿਵੇਂ ਬੇਸਣ ਨੇ ਭੁੰਨ ਹੁੰਦਾ ਜਾਣਾ ਆ, ਇਹਨੇ ਘਿਓ ਜਿਹੜਾ ਆ ਰਿਲੀਜ਼ ਕਰ ਦੇਣਾ, ਛੱਡ ਦੇਣਾ ਆ ਅਤੇ ਥੋੜ੍ਹਾ ਜਿਹਾ ਪਤਲਾ ਹੋ ਜਾਣਾ। ਵਿੱਚ ਸਾਨੂੰ ਲੱਗਦਾ ਆ ਕਿ ਜਿਵੇਂ ਕਿ ਘਿਓ ਦੀ ਮਾਤਰਾ ਅਸੀਂ ਘੱਟ ਪਾਈ ਆ, ਪਰ ਨਹੀਂ, ਜਦੋਂ ਜਦੋਂ ਬੇਸਣ ਨੇ ਭੁੰਨ ਹੋਣਾ, ਜਿਵੇਂ ਜਿਵੇਂ ਭੁੰਨ ਹੋਣਾ ਆ, ਜਿਹੜਾ ਘਿਓ ਇਹ ਬੇਸਣ ਪਤਲਾ ਹੁੰਦਾ ਜਾਣਾ ਆ। ਸੋ ਜੀ ਇਹ ਤੁਸੀਂ ਜ਼ਰੂਰ ਬਣਾਇਓ ਲੱਡੂ, ਸ਼ੂਗਰ ਪੇਸ਼ੈਂਟ ਵਾਸਤੇ ਵੀ ਠੀਕ ਆ। ਉਹ ਖੰਡ ਘੱਟ, ਖੰਡ ਦੀ ਜਗ੍ਹਾ ਉਹ ਗੁੜ ਵੀ ਪਾ ਸਕਦੇ ਆ ਅਤੇ ਘੱਟ ਵੀ ਖੰਡ ਲੈ ਸਕਦੇ ਆ। ਇਸ ਕਰਕੇ ਬੇਸਣ ਦੇ ਲੱਡੂ ਆ, ਕੋਈ ਇਹਦੇ ਵਿੱਚ ਕੋਈ ਆਪਾਂ ਮੇਵਾ ਨਹੀਂ ਪਾਇਆ, ਕੁਛ ਨਹੀਂ ਪਾਇਆ, ਕੋਈ ਚਾਸ਼ਨੀ ਨਹੀਂ ਪਾਈ ਅਤੇ ਕੋਈ ਆਪਣੀ ਲੋੜ ਦੇ ਮੁਤਾਬਕ ਖੰਡ ਪਾਈ, ਜਿੰਨੀ ਕੁ ਜ਼ਰੂਰਤ ਆ ਉਹ ਤੁਸੀਂ ਖਾ ਸਕਦੇ ਆ, ਪਾ ਸਕਦੇ ਆ ਅਤੇ ਸਭ ਵਾਸਤੇ ਵਧੀਆ ਆ, ਹੈਲਥੀ ਆ, ਖਾਣ ਨੂੰ ਬਹੁਤ ਟੇਸਟੀ ਆ। ਦੇਖੋ ਇਸ ਤਰ੍ਹਾਂ ਤੁਸੀਂ ਦੇਖੋ ਜੀ, ਅੱਗੇ ਨਾਲੋਂ ਇਹ ਜਿਹੜਾ ਬੇਸਣ ਆ ਸਾਡਾ ਜਿਵੇਂ ਜਿਵੇਂ ਭੁੰਨ ਹੁੰਦਾ ਜਾ ਰਿਹਾ ਆ, ਉਵੇਂ ਉਵੇਂ ਹੀ ਇਹਦੀ ਥੋੜ੍ਹਾ ਜਿਹਾ ਜਿਹੜੀ ਪਹਿਲਾਂ ਡਰਾਈ ਲੱਗ ਰਿਹਾ ਸੀ, ਹੁਣ ਥੋੜ੍ਹਾ ਜਿਹਾ ਪਤਲਾ ਹੋਣ ਲੱਗ ਪਿਆ ਆ। ਦੇਖੋ ਜੀ, ਲਗਾਤਾਰ ਮੈਨੂੰ ਛੇ ਸੱਤ ਮਿੰਟ ਹੋ ਗਏ ਜੀ ਇਹਨੂੰ ਭੁੰਨਦੀ ਨੂੰ ਬੇਸਣ ਨੂੰ। ਖੁਸ਼ਬੂ ਫੁੱਲ ਪੂਰੇ ਘਰ ਦੇ ਵਿੱਚ ਮਹਿਕ ਰਿਹਾ ਆ, ਘਰ ਪੂਰਾ ਬੇਸਣ ਦੀ ਖੁਸ਼ਬੂ, ਉਹ ਵੀ ਦੇਸੀ ਘਿਓ ਵਾਲੀ। ਅਤੇ ਅੱਗੇ ਨਾਲੋਂ ਬੇਸਣ ਦਾ ਕਲਰ ਵੀ ਚੇਂਜ ਹੋ ਗਿਆ ਆ। ਬਸ ਬੇਸਣ ਸਾਡਾ ਬਿਲਕੁਲ ਭੁੰਨ ਕੇ ਤਿਆਰ ਹੋ ਗਿਆ, ਪੱਕ ਕੇ। ਦੇਖ ਲਓ ਜੀ ਇਸ ਤਰ੍ਹਾਂ। ਆਹ ਦੇਖੋ, ਹੁਣ ਮੈਂ ਸਪੈਚੁਲਾ ਚੇਂਜ ਕਰ ਲਿਆ ਕਿਉਂਕਿ ਦੂਸਰੇ ਦੇ ਨਾਲ ਚੰਗੀ ਤਰ੍ਹਾਂ ਸਾਈਡਾਂ ਤੋਂ ਲਹਿੰਦਾ ਨਹੀਂ ਸੀ, ਜਿਹੜਾ ਸਿਲੀਕੋਨ ਦਾ ਹੁੰਦਾ ਇੰਨਾ ਵਧੀਆ ਰਹਿੰਦਾ। ਹੁਣ ਜੀ ਮੈਂ ਆਹ ਦੇਖੋ ਦੋ ਚਮਚ ਇਹਦੇ ਵਿੱਚ ਦੁੱਧ ਦੇ ਪਾਤੇ ਆ, ਦੋ ਚਮਚ, ਜ਼ਿਆਦਾ ਨਹੀਂ ਪਾਉਣਾ, ਇੱਕ ਵਾਰੀ ਨਹੀਂ ਪਾਉਣਾ। ਦੁੱਧ ਪਾਉਣ ਨਾਲ ਇਹ ਹੁੰਦਾ ਆ ਕਿ ਜਿਹੜਾ ਬੇਸਣ ਆ ਨਾ, ਇਹ ਬਿਲਕੁਲ ਦਾਣੇਦਾਰ ਹੋ ਜਾਂਦਾ ਆ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਇਹ ਖਿਲਰ ਜਿਹਾ ਗਿਆ ਬਿਲਕੁਲ। ਆਹ ਦੇਖੋ, ਥੋੜ੍ਹਾ ਜਿਹਾ ਮੈਂ ਹੋਰ ਦੁੱਧ ਪਾ ਲੈਣਾ, ਤਕਰੀਬਨ ਮੰਨ ਕੇ ਚੱਲੋ ਜੀ ਚਾਰ ਪੰਜ ਚਮਚ ਦੁੱਧ ਦੇ ਪੈਂਦੇ ਆ। ਆਹ ਦੇਖੋ, ਇਹ ਮੈਂ ਸਿਰਫ ਇੱਕ ਚੁਟਕੀ ਨਮਕ ਦੀ ਪਾਈ ਆ। ਨਮਕ ਪਾਉਣ ਦੇ ਨਾਲ ਕਿਸੇ ਵੀ ਮਠਿਆਈ ਦੇ ਵਿੱਚ ਹਲਵਾਈ ਨਮਕ ਜ਼ਰੂਰ ਪਾਉਂਦੇ ਆ। ਨਮਕ ਪਾਉਣ ਦੇ ਨਾਲ ਜਿਹੜਾ ਇਹਦਾ ਟੇਸਟ ਆ ਹੋਰ ਵੀ ਵੱਧ ਆਉਂਦਾ ਆ, ਵਧੀਆ ਟੇਸਟੀ ਮਠਿਆਈ ਬਣਦੀ। ਬਹੁਤ ਜ਼ਿਆਦਾ ਨਹੀਂ ਪਾਉਣਾ, ਸਿਰਫ ਇੱਕ ਚੁਟਕੀ 'ਚ ਜਿੰਨਾ ਕੁ ਆਉਂਦਾ, ਬਹੁਤ ਘੱਟ, ਨਾ ਮਾਮੂਲੀ ਬੇਮਲੂਮ ਜਿਹਾ ਪਾਉਣਾ ਆ। ਆਹ ਦੇਖੋ, ਜਿਹੜਾ ਰਹਿੰਦਾ ਦੁੱਧ ਸੀ ਉਹ ਵੀ ਪਾਤਾ। ਪਾ ਕੇ ਹੁਣ ਆਪਾਂ ਇਹਨੂੰ ਦੁਬਾਰਾ ਚੰਗੀ ਤਰ੍ਹਾਂ ਪਕਾਉਣਾ ਆ। ਚੰਗੀ ਤਰ੍ਹਾਂ ਦੁੱਧ ਨੂੰ ਵੀ ਇਹਦੇ ਬੇਸਣ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਲੋ ਫਲੇਮ 'ਤੇ ਇਹਨੂੰ ਪਕਾਉਣਾ। ਦੇਖੋ ਬੇਸਣ ਜਿਹੜਾ ਸਾਡਾ ਆ ਇਹ ਬਿਲਕੁਲ ਦਾਣੇਦਾਰ ਹੋ ਜਾਣਾ। ਆਹ ਦੇਖੋ ਤੁਸੀਂ ਇਸ ਤਰ੍ਹਾਂ ਕੱਲਾ ਕੱਲਾ ਦਾਣਾ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿ ਆਪਾਂ ਸੂਜੀ ਦਾ ਬੇ ਸੂਜੀ ਦੀ ਕੋਈ ਆਪਾਂ ਚੀਜ਼ ਮਠਿਆਈ ਬਣਾ ਰਹੇ ਹੁੰਦੇ ਹਾਂ। ਸੂਜੀ ਜਿਸ ਤਰ੍ਹਾਂ ਸੂਜੀ ਦੇ ਦਾਣੇ ਹੁੰਦੇ, ਉਸ ਤਰ੍ਹਾਂ ਦਾਣੇਦਾਰ ਬੇਸਣ ਹੋ ਗਿਆ। ਅਤੇ ਬੇਸਣ ਦੇ ਦਾਣੇਦਾਰ ਲੱਡੂ ਹੋਣ ਜੀ, ਬਹੁਤ ਟੇਸਟੀ ਲੱਗਦੇ ਆ। ਦੇਖੋ, ਗੈਸ ਦੀ ਫਲੇਮ ਜਿਹੜੀ ਆ ਮੈਂ ਇਹ ਬੰਦ ਕਰਤੀ ਆ। ਬੰਦ ਕਰਕੇ ਇਹਨੂੰ ਅਲੱਗ ਬਰਤਨ ਦੇ ਵਿੱਚ ਕੱਢ ਲੈਣਾ ਆ। ਜਦੋਂ ਇਹ ਬਿਲਕੁਲ ਇਸ ਤਰ੍ਹਾਂ ਖਿਲਰਿਆ ਖਿਲਰਿਆ ਜਾਂ ਦਾਣੇਦਾਰ ਹੋ ਜਾਵੇ। ਤੁਸੀਂ ਤੁਹਾਨੂੰ ਲੱਗਦਾ ਹੋਊਗਾ ਕਿ ਘਿਓ ਘੱਟ ਆ, ਡਰਾਈ ਹੈ, ਕਿਵੇਂ ਹੋਊਗਾ, ਦੇਖੀ ਜਾਓ ਤੁਸੀਂ, ਬਹੁਤ ਸੋਹਣੇ ਲੱਡੂ ਬਣ ਕੇ ਤਿਆਰ ਹੋਣੇ ਆ, ਬਹੁਤ ਵਧੀਆ ਬਣਨੇ ਆ। ਅਤੇ ਇਹਨੂੰ ਠੰਡਾ ਹੋਣ ਲਈ ਅਲੱਗ ਬਰਤਨ 'ਚ ਇਸ ਕਰਕੇ ਰੱਖਿਆ ਆ ਕਿਉਂਕਿ ਜਿਹੜਾ ਪੈਨ ਆ ਇਹ ਗਰਮ ਸੀ। ਸੋ ਜੀ ਹੁਣ ਅਲੱਗ ਬਰਤਨ ਦੇ ਵਿੱਚ ਪਾ ਕੇ ਅਤੇ ਇਹ ਜਿਹੜੀ ਆਪਾਂ ਚੀਨੀ ਰੱਖੀ ਹੋਈ ਸੀ ਪੀਸ ਕੇ, ਛੋਟੀ ਇਲਾਇਚੀ ਪਾ ਕੇ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਹੱਥ ਦੇ ਨਾਲ। ਜ਼ਿਆਦਾ ਠੰਡਾ ਨਹੀਂ ਕਰਨਾ ਬੇਸਣ ਨੂੰ। ਜਦੋਂ ਕੋਸਾ ਜਿਹਾ ਹੋ ਜਾਵੇ ਨਾ ਬੇਸਣ ਬਿਲਕੁਲ ਅਤੇ ਕੋਸਾ ਜਿਹਾ ਰਹਿ ਜਾਵੇ, ਉਹਦੇ ਵਿੱਚ ਇਹ ਚੀਨੀ ਨੂੰ ਮਿਕਸ ਕਰਨਾ। ਜ਼ਿਆਦਾ ਗਰਮ ਵਿੱਚ ਵੀ ਨਹੀਂ ਕਰਨਾ, ਕਿਉਂਕਿ ਇਹ ਜਦੋਂ ਗਰਮ ਵਿੱਚ ਕਰਾਂਗੇ ਤਾਂ ਇਹ ਮੈਲਟ ਹੋਣੀ ਸ਼ੁਰੂ ਹੋ ਜਾਂਦੀ ਆ, ਫਿਰ ਲੱਡੂ ਵੱਟਣੇ ਮੁਸ਼ਕਲ ਹੋ ਜਾਂਦੇ ਆ। ਆਹ ਦੇਖੋ, ਇਸ ਤਰ੍ਹਾਂ ਬੜੇ ਆਰਾਮ ਦੇ ਨਾਲ, ਬੜੇ ਸੌਖੇ ਤਰੀਕੇ ਦੇ ਨਾਲ ਆਪਾਂ ਇਹਨੂੰ ਮਿਕਸ ਕਰ ਲਿਆ। ਮੈਂ ਤੁਹਾਨੂੰ ਦਿਖਾ ਵੀ ਰਹੀ ਹਾਂ, ਦੇਖੋ ਬਹੁਤ ਵਧੀਆ। ਲਓ ਜੀ, ਹੁਣ ਇਹ ਹੈਗੇ ਥੋੜ੍ਹੇ ਜਿਹੇ ਮੈਂ ਡਰਾਈ ਫਰੂਟ ਕੱਟ ਕੇ ਰੱਖੇ ਸੀਗੇ, ਜਿਵੇਂ ਕਿ ਕਾਜੂ ਹੋ ਗਏ, ਬਦਾਮ ਹੋ ਗਏ, ਅਤੇ ਇਹ ਵੀ ਇਹਦੇ ਵਿੱਚ ਮੈਂ ਮਿਕਸ ਕਰ ਦੇਣੇ ਆ। ਜਦੋਂ ਆਪਾਂ ਲੱਡੂ ਖਾਵਾਂਗੇ ਤਾਂ ਬਹੁਤ ਵਧੀਆ, ਬਹੁਤ ਟੇਸਟੀ ਇਹ ਲੱਗਦੇ ਆ ਜਦੋਂ ਮੂੰਹ ਦੇ ਵਿੱਚ ਆਉਂਦੇ ਆ। ਦੇਖੋ ਜੀ, ਘਿਓ ਜਿਹੜਾ ਆ ਉਹ ਪਾਏ ਦਾ ਅਸਰ ਬਿਲਕੁਲ ਇਹ ਲੱਡੂਆਂ ਨੂੰ ਵੱਟਣ ਲਈ ਹੋ ਗਿਆ ਤਿਆਰ। ਲਓ ਜੀ, ਮੋਟੇ ਵੱਡੇ ਲੱਡੂ ਬਣਾਉਣੇ ਤਾਂ ਵੱਡੇ ਬਣਾ ਲਓ, ਛੋਟੇ ਖਾਣੇ ਤਾਂ ਛੋਟੇ ਛੋਟੇ ਬਣਾ ਲਓ, ਪਰ ਆਪਾਂ ਬਣਾਉਣੇ ਮੀਡੀਅਮ ਸਾਈਜ਼ ਦੇ, ਨਾ ਵੱਡੇ ਨਾ ਛੋਟੇ, ਜ਼ਿਆਦਾ ਛੋਟੇ ਵੀ ਨਹੀਂ, ਉਹਨਾਂ ਵੀ ਤਸੱਲੀ ਨਹੀਂ ਹੁੰਦੀ। ਮੀਡੀਅਮ ਜਿਹੇ ਹੁਣ ਥੋੜ੍ਹੇ ਜਿਹਾ ਦੇਖੋ, ਮੀਡੀਅਮ ਤੋਂ ਵੀ ਜ਼ਿਆਦਾ ਵਧੀਆ ਬਣਾਏ ਆ ਜੀ। ਆਹ ਦੇਖੋ ਲੱਡੂ ਕਿੰਨੇ ਵਧੀਆ, ਬਹੁਤ ਹੀ ਵਧੀਆ ਵੱਟ ਹੋ ਰਹੇ ਸੀ। ਕੁਛ ਵੀ ਨਹੀਂ ਹੋਰ ਪਾਉਣ ਦੀ ਜ਼ਰੂਰਤ ਹੈਗੀ। ਉਸੇ ਵੇਲੇ ਕੋਸੇ ਕੋਸੇ ਜਿਹੇ ਇਸ ਤਰ੍ਹਾਂ ਲੱਡੂਆਂ ਨੂੰ ਤੁਸੀਂ ਵੱਟ ਲਓ, ਵੱਟ ਕੇ ਤਿਆਰ ਕਰ ਲਓ। ਦੇਖੋ ਜੀ, ਅਤੇ ਆਪਾਂ ਇਹ ਝਟਪਟ ਇਹ ਆਪਾਂ ਬਣਾ ਸਕਦੇ ਹਾਂ ਲੱਡੂ ਨੂੰ। ਚਾਹੇ ਤੁਸੀਂ, ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਬਰਫੀ ਦੇ ਰੂਪ ਵਿੱਚ ਵੀ ਜਮਾ ਸਕਦੇ ਹਾਂ। ਬਰਫੀ ਦੇ ਜਿਵੇਂ ਬਰਫੀ ਹੁੰਦੀ ਉਹ ਵੀ ਬਣਾ ਸਕਦੇ ਹਾਂ, ਪਰ ਸਾਡੇ ਲੱਡੂ ਨੂੰ ਪਸੰਦ ਕਰਦੇ, ਕਹਿੰਦੇ ਲੱਡੂ ਬਣਾਉਣੇ ਬਰਫੀ ਨਾਲ ਬਣਾਇਓ। ਟੇਸਟ ਤਾਂ ਉਹੀ ਆਉਣਾ ਆ, ਪਰ ਥੋੜ੍ਹਾ ਜਿਹਾ ਇਹ ਹੁੰਦਾ ਕਿ ਉਹ ਬਰਫੀ ਦੀ ਸ਼ੇਪ ਹੋਣੀ ਆ, ਇਹ ਲੱਡੂਆਂ ਦੀ ਸ਼ੇਪ ਆ। ਲਓ ਜੀ, ਇਸ ਤਰ੍ਹਾਂ ਸਾਰੇ ਲੱਡੂ ਵਾਰੀ ਵਾਰੀ ਬਣ ਕੇ ਤਿਆਰ ਹੋ ਰਹੇ ਆ ਅਤੇ ਬੜੇ ਸੌਖੇ ਤਰੀਕੇ ਦੇ ਨਾਲ, ਬੜੇ ਆਰਾਮ ਦੇ ਨਾਲ ਬਣਾ ਸਕਦੇ ਹਾਂ। ਥੋੜ੍ਹੀਆਂ ਚੀਜ਼ਾਂ ਤੋਂ ਹੀ ਬਣ ਕੇ ਤਿਆਰ ਹੁੰਦੇ ਅਤੇ ਬਣਦੇ ਵੀ ਬਹੁਤ ਹੀ ਜ਼ਿਆਦਾ ਟੇਸਟੀ ਆ। ਬਹੁਤ ਘੱਟ ਲਾਗਤ ਆਉਂਦੀ ਆ ਜੀ ਇਹਨਾਂ ਲੱਡੂਆਂ 'ਤੇ। ਲਓ ਜੀ, ਲੱਡੂ ਸਾਰੇ ਸਾਡੇ ਵੱਟ ਹੋ ਗਏ। ਦੇਖੋ ਜੀ, ਕਿੰਨੇ ਵਧੀਆ ਅਤੇ ਕਿੰਨੇ ਦੇਖਣ ਨੂੰ ਟੇਸਟੀ ਲੱਗ ਰਹੇ ਆ। ਹੁਣ ਮੈਂ ਕਰੂੰਗੀ ਸਰਵ ਇਹਨਾਂ ਨੂੰ ਸਰਵਿੰਗ ਬਾਊਲ ਦੇ ਵਿੱਚ।
ਅਤੇ ਜਦੋਂ ਖਾਧੇ ਜੀ, ਸਾਰਿਆਂ ਨੂੰ ਬਹੁਤ ਪਸੰਦ ਆਏ ਇਹ ਲੱਡੂ। ਅਤੇ ਤੁਸੀਂ ਵੀ ਬਣਾਇਓ, ਬਣਾ ਕੇ ਦੇਖਿਓ ਅਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ, ਅੱਗੇ ਤੋਂ ਅੱਗੇ ਸਬਸਕ ਸ਼ੇਅਰ ਕਰ ਦਿਆ ਕਰੋ ਅਤੇ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ, ਤੁਹਾਡੀਆਂ ਹਰ ਮਨੋਕਾਮਨਾਵਾਂ ਮੇਰਾ ਵਾਹਿਗੁਰੂ ਪੂਰੀਆਂ ਕਰੇ ਜੀ। ਅਤੇ ਜ਼ਰੂਰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਨਹੀਂ ਕੀਤਾ ਅਤੇ ਜੀ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਜਿੱਥੋਂ ਜਿੱਥੋਂ ਦੇਖਦੇ ਆ, ਦੇਸਾਂ ਪ੍ਰਦੇਸਾਂ ਦੇ ਵਿੱਚ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੀ। ਅਤੇ ਜੀ ਲੱਡੂ ਸਾਡੇ ਹੋ ਗਏ ਜੀ ਸਰਵ। ਦੇਖੋ ਕਿੰਨੇ ਵਧੀਆ ਮੋਟੇ ਮੋਟੇ, ਪੂਰਾ ਇੱਕ ਲੱਡੂ ਦੇ ਨਾਲ ਮਨ ਭਰ ਜਾਂਦਾ। ਥੋੜ੍ਹਾ ਜਿਹਾ ਗਾਰਨਿਸ਼ ਵਾਸਤੇ ਮੈਂ ਉੱਪਰ ਇਹਨਾਂ ਦੇ ਕਾਜੂ ਲਗਾ ਦਿੱਤੇ ਆ। ਤੁਸੀਂ ਚਾਹੋ ਤਾਂ ਲਗਾ ਸਕਦੇ ਆ, ਨਹੀਂ ਤਾਂ ਤੁਸੀਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਸਰਵ ਕਰ ਸਕਦੇ ਆ। ਕੋਈ ਗੈਸਟ ਆ ਜਾਣ, ਬਹੁਤ ਝਟਪਟ ਇਹ ਬਣ ਕੇ, ਬੇਸਣ ਹੋਣਾ ਚਾਹੀਦਾ ਘਰ 'ਚ, ਚੀਨੀ ਤਾਂ ਹੁੰਦੀ ਆ, ਬੇਸਣ ਵੀ ਹੁੰਦਾ ਹੀ ਆ ਜੀ। ਬਸ ਨਾ ਕੋਈ ਖੋਆ ਪੈਂਦਾ ਆ, ਨਾ ਕੋਈ ਮਿਲਕ ਪਾਊਡਰ ਪੈਂਦਾ, ਕਿਸੇ ਚੀਜ਼ ਦੀ ਵੀ ਜ਼ਰੂਰਤ ਨਹੀਂ ਪੈਂਦੀ ਅਤੇ ਬਹੁਤ ਵਧੀਆ ਇਹ ਆਪਾਂ ਬਣਾ ਕੇ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਬਾਜ਼ਾਰੋਂ ਚੀਜ਼ਾਂ ਖਾਣੀਆਂ ਅਵਾਇਡ ਕਰੋ ਜੀ, ਬਹੁਤ ਮਿਲਾਵਟਾਂ ਹੁੰਦੀਆਂ ਆ। ਅਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਜੀ, ਮਿਲਾਵਟੀ ਚੀਜ਼ਾਂ ਤੋਂ ਬਚੋ ਅਤੇ ਇਸ ਕਰਕੇ ਜੀ ਤੁਸੀਂ ਘਰ ਲੱਡੂਆਂ ਨੂੰ ਖਾਣਾ ਪਸੰਦ ਕਰੋ, ਬਣਾਓ, ਖਾਓ। ਆਹ ਦੇਖੋ, ਤੁਹਾਨੂੰ ਮੈਂ ਦਿਖਾ ਰਹੀ ਹਾਂ, ਹੁਣ ਮੈਂ ਲੱਡੂ ਤੋੜ ਕੇ ਦਿਖਾਉਂਦੀ ਹਾਂ। ਲਓ ਜੀ, ਲੱਡੂ ਦੇਖੋ ਜੀ ਟੁੱਟਦਾ ਅਤੇ ਲੱਡੂ ਦਾ ਟੈਕਸਚਰ ਦੇਖੋ, ਵਿੱਚੋਂ ਦੇਖੋ, ਬਿਲਕੁਲ ਦੇਖੋ ਦਾਣਾ ਦਾਣਾ ਲੱਡੂ ਦਾ ਦਿਸ ਰਿਹਾ ਆ, ਬਹੁਤ ਹੀ ਵਧੀਆ। ਅਤੇ ਆਹ ਦੇਖੋ ਜੀ, ਟੇਸਟ ਵੀ ਮੈਂ ਹੀ ਕੀਤਾ ਸੀ ਅੱਜ ਲੱਡੂ ਨੂੰ ਬਣਾ ਕੇ, ਕਿਉਂਕਿ ਪ੍ਰਦੀਪ ਸਕੂਲ ਗਈ ਹੋਈ ਸੀ। ਵਿੱਚੋਂ ਦੇਖੋ ਡਰਾਈ ਫਰੂਟ ਦਿਸ ਰਹੇ ਆ ਖਾਣ ਨੂੰ ਅਤੇ ਬਹੁਤ ਹੀ ਵਧੀਆ। ਦੇਖੋ ਕਿੰਨਾ ਵਧੀਆ ਇਹ ਟੁੱਟ ਰਿਹਾ ਆ। ਬਹੁਤ ਹੀ ਨਾ ਇਹ ਸਖਤ ਸੀ, ਨਾ ਇਹ ਬਹੁਤ ਜ਼ਿਆਦਾ ਨਰਮ ਸੀ, ਬਹੁਤ ਵਧੀਆ। ਹਰ ਕੋਈ ਖਾ ਸਕਦਾ ਹੈ, ਬਜ਼ੁਰਗ ਖਾਣ, ਬੱਚੇ ਖਾਣ, ਵੱਡੇ ਖਾਣ, ਸਾਰੇ ਖਾ ਸਕਦੇ ਆ। ਤੁਸੀਂ ਵੀ ਖਾਇਓ ਜੀ ਅਤੇ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ। ਇਸ ਤਰ੍ਹਾਂ ਜੀ ਮੈਂ ਲੱਡੂ ਨੂੰ ਖਾ ਰਹੀ ਸੀ ਅਤੇ ਖਾ ਕੇ ਦੇਖ ਰਹੀ ਸੀ, ਬਹੁਤ ਟੇਸਟੀ ਸੀ, ਮਿੱਠਾ ਬਿਲਕੁਲ ਪਰਫੈਕਟ ਸੀ, ਲੇ ਛੋਟੀ ਇਲਾਇਚੀ ਦਾ ਬਹੁਤ ਵਧੀਆ ਟੇਸਟ ਆ ਰਿਹਾ ਸੀ ਅਤੇ ਬੇਸਣ ਪਰਫੈਕਟ ਭੁੱਜਿਆ ਹੋਇਆ ਸੀ, ਬਹੁਤ ਹੀ ਵਧੀਆ ਇਹਨੂੰ ਪਕਾਇਆ ਹੋਇਆ ਸੀ ਬੇਸਣ ਨੂੰ। ਅਤੇ ਮੈਂ ਤੁਹਾਨੂੰ ਹੁਣ ਵੀ ਤੋੜ ਕੇ ਦਿਖਾ ਰਹੀ ਹਾਂ ਅਤੇ ਨਾਲੋਂ ਨਾਲ ਖਾ ਰਹੀ ਹਾਂ, ਬਹੁਤ ਟੇਸਟੀ ਸੀਗੇ। ਸੋ ਜੀ ਪ੍ਰਦੀਪ ਨੇ ਵੀ ਸਕੂਲੋਂ ਆ ਕੇ ਖਾਧੇ, ਪ੍ਰਦੀਪ ਨੂੰ ਵੀ ਬਹੁਤ ਪਸੰਦ ਆਏ, ਮੇਰੇ ਹਸਬੈਂਡ ਨੂੰ ਵੀ ਪਸੰਦ ਆਏ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ, ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ ਜੀ।